ਲੈ ਲਾਤਾ ਮੋਰਚਾ ਫੇਰ।
ਮੋਰਚਾ ਲਵਾ ਲਿਆ ਤੁਸੀਂ ਬਦੋ ਬਦੀ ਕੇ।
ਆ ਸਿੰਮਾ ਭੈਣ ਵੀ ਸਾਡੀ ਕਿਸੇ ਨਾ ਕਿਸੇ ਬੰਨੇ ਮੋਰਚਾ ਫਤਿਹ ਕਰਦੀ ਰਹਿੰਦੀ ਆ। ਹੁਣ ਨਿੰਬੂ ਆਏ ਸੀ ਤੇ ਨਿੰਬੂਆਂ ਦੇ ਅਚਾਰ ਨੂੰ।
ਮੋ
ਜਦੋਂ ਸਾਡੀ ਧੀ ਪਿੰਡ ਚਲ ਗਈ, ਸਾਨੂੰ ਇਹਦੀਆਂ ਯਾਦਾਂ ਆਉਣੀਆਂ, ਪਿੰਡ ਚਲ ਗਈ ਤੇ ਉਦੋਂ ਦੇ ਮਜ਼ੇ ਲੱਗੇ ਆ।
ਆਹੋ।
ਵਾਹ।
ਅਚਾਰ ਨਾ ਅਸਲ ਵਿੱਚ ਨਾ ਸਾਡੇ ਪਰਿਵਾਰ ਦੇ ਵਿੱਚ ਨਾ ਇਸ ਅਚਾਰ ਨੂੰ ਹੀ ਜ਼ਿਆਦਾ ਪਸੰਦ ਕਰਦੇ ਆ, ਹਰੀ ਮਿਰਚ, ਅਦਰਕ ਤੇ ਨਿੰਬੂ ਪਾ ਕੇ।
ਮੈਂ ਕਿਹਾ ਨਿੰਬੂ
ਤੇ ਅਸੀਂ ਗਏ ਸੀ ਰਿਸ਼ਤੇਦਾਰੀ ਵਿੱਚ ਤੇ ਨਿੰਬੂ ਬੜੇ ਸੋਹਣੇ ਲੱਗੇ ਸੀ ਤੇ ਅਸੀਂ ਫਿਰ ਤੋੜ ਲਏ ਤੇ ਮੈਂ ਕਿਹਾ ਵੀ ਹੁਣ ਲੱਗਦੇ ਹੱਥ ਅਚਾਰ ਪਵਾ ਹੀ ਲੈਂਦੇ।
ਨਿੰਬੂ ਜਿਹੜੇ ਆ ਵੇਖਣ ਨੂੰ ਵੈਸੇ ਗਲਗਲਾਂ ਹੀ ਲੱਗਦੇ ਆ ਹਨਾ, ਗਲਗਲਾਂ ਦੀ ਨਸਲ ਵਿੱਚੋਂ ਆ।
ਆਹੋ, ਕਿੰਨੇ ਸੋਹਣੇ ਆ ਨਾ।
ਇੰਨਾ ਵੱਡਾ ਸਾਈਜ਼ ਨਿੰਬੂ ਦਾ ਹੈ ਨਹੀਂ ਹੁੰਦਾ ਵੇਖਿਆ ਕਿਤੇ ਵੀ।
ਹਾਂ।
ਹੈ ਇੱਕ ਮਤਲਬ ਰਸਾ ਬੜਾ।
ਰਸਾ ਵੀ ਬੜਾ ਇਹਨਾਂ ਵਿੱਚ। ਤੇ ਮਿਰਚਾਂ ਵੀ ਘਰ ਦੀਆਂ ਵਾ, ਮਿਰਚਾਂ ਵੀ ਬੜੀਆਂ ਸੋਹਣੀਆਂ।
ਮਿਰਚਾਂ ਵੀ ਘਰ ਦੀਆਂ।
ਕੌੜੀ ਵੀ ਬੜੀ ਮਿਰਚ, ਲਾਲ ਲਾਲ ਵੱਖਰੀਆਂ ਕਰਤੀਆਂ।
ਗੋਲ ਮਿਰਚ ਖਾ ਗੋਲ।
ਸਾਡਾ ਗੁਰਪਿੰਦਰ ਸਿੰਘ ਬੜੇ ਸ਼ੌਂਕ ਨਾਲ ਖਾਂਦਾ ਇਹ ਅਚਾਰ
ਹਾਂ।
ਚਟਪਟਾ।
ਤੁਸੀਂ ਨੀ ਹਿੱਸਾ ਲਿਆ ਅਚਾਰ ਵਿੱਚ?
ਮੈਂ ਹਿੱਸਾ ਲਿਆ ਵਾ, ਮੈਂ ਦਿਖਾਉਣਾ ਚਾਹੁੰਦਾ ਵੀ ਇਹ ਘਰ ਦੀਆਂ ਮਿਰਚਾਂ ਵਾ, ਘਰ ਦੀਆਂ ਮਤਲਬ ਰਿਸ਼ਤੇਦਾਰਾਂ ਤੋਂ ਆਈਆਂ ਵਾ।
ਹਾਂ। ਹਾਂ। ਹਾਂ।
ਇਹ ਮਿਰਚ ਨੂੰ ਘਟੋਨਾ ਮਿਰਚ ਕਹਿੰਦੇ ਆ, ਜਿੱਦਾਂ ਦਾ ਧਰੇਕ ਦਾ ਘਟੋਨੇ ਹੁੰਦੇ ਨਾ, ਇੱਦਾਂ ਦੇ ਗੋਲ ਮਿਰਚ।
ਗੋਲ ਮਿਰਚ। ਹਾਂ, ਤੇ ਕੌੜੀ ਵੀ ਬੜੀ।
ਪਰ ਇਹ ਇੰਨੀ ਕੌੜੀ ਆ ਵੀ ਕਹਿਣ ਤੋਂ ਪਰੇ ਆ।
ਹਾਂ, ਬਹੁਤ ਜ਼ਿਆਦਾ, ਜਿੱਥੇ ਹੱਥਾਂ ਨੂੰ ਲੱਗ ਜਾਂਦੀਆਂ ਤੇ ਸਾੜ ਹੀ ਪੈਂਦਾ ਰਹਿੰਦਾ।
ਮੈਂ ਕਰਨ ਡਿਆ ਪਹਿਲੋਂ ਮੋਰੀਆਂ ਇਹਦੇ ਵਿੱਚ ਮਿਰਚਾਂ 'ਚ, ਜਿੱਦਾਂ ਉਹ ਮਾਤਾ ਤੀਲੀਆਂ ਨਾਲ ਕਰਨ ਡਈ ਆ।
ਹਾਂ।
ਆਹ ਨਵੀਂ ਤਕਨੀਕ ਵੇਖ ਲਓ, ਮਿਰਚ ਨੂੰ ਚੀਰਾ ਨਹੀਂ ਦੇਣਾ,
<laughs> ਮੰਮੀ ਆਂਦੇ ਆ ਵੀ ਰਸ ਨੀ ਭਰਦਾ ਓਦਾਂ ਤੇ ਏਦਾਂ ਮਿਰਚ ਦੇ ਵਿੱਚ ਏਦਾਂ ਛੇਕ ਕਰਦੇ।
ਮਾਤਾ ਘੁਮਾਇਆ ਕਰ ਵਿੱਚ।
ਚੀਰਾ ਦੇਣ ਨਾਲੋਂ ਏਦਾਂ ਸਹੀ ਹੈ ਕਿ
ਹਾਂ,
ਹਾਂ।
ਰਸ ਭਰ ਜਾਣਾ ਵਿੱਚ।
ਇਹ
ਇਹ ਅਚਾਰ ਆਪਣਾ ਜਿਹੜਾ ਵਾ ਨਾ ਮਤਲਬ
ਆਹੋ, ਤਾਂ ਸੇਕ ਹੋਣ ਨਾਲ ਰਸਾ ਸਾਰਾ ਖਟਿਆਈ ਜਿਹੜੀ ਮਿਰਚ ਦੇ ਅੰਦਰ
ਮਤਲਬ ਗਾਂਹ ਤੱਕ ਜਾਣ ਦਿਆ ਕਰ।
ਗਾਂਹ ਜਾ।
ਜਾਂਦੀ।
ਮੈਂ ਕਿਹਾ ਅਚਾਰ ਜਿਹੜਾ ਹੁਣ ਜਵਾਰ ਦੀ ਰੋਟੀ,
ਵਾਹ,
ਹਾਂ, ਬਹੁਤ
ਮੱਕੀ ਮੱਕੀ ਅਸੀਂ ਜਵਾਰ ਬੋਲਦੇ, ਵੈਸੇ ਸਾਰੇ ਕਹਿੰਦੇ ਤੁਸੀਂ ਜਵਾਰ ਕਿਉਂ ਕਹਿੰਦੇ, ਮੱਕੀ ਦੀ ਰੋਟੀ
ਮੱਕੀ।
ਹਾਂ।
ਤੇ ਸਰੋਂ ਦਾ ਸਾਗ ਤੇ ਨਾਲ ਨਿੰਬੂ ਦਾ ਅਚਾਰ ਅਦਰਕ ਦਾ।
ਆਹ ਵੇਖੋ, ਇਹ ਜਦੋਂ ਫਰੈਸ਼ ਫਰੈਸ਼ ਮਿਰਚਾਂ, ਲਾਲ ਲਾਲ ਮਿਰਚਾਂ, ਤੇ ਬੰਦੇ ਦਾ ਰੰਗ ਕਿਉਂ ਨਾ ਲਾਲ ਹੋਊਗਾ ਖਾ ਕੇ।
<laughs> ਚਲੋ,
ਹੈਂ,
ਤੇ
ਮੈਂ ਸਿਆਲ ਸਾਰਾ ਸਰਦੀ ਵਿੱਚ ਨਾ ਇਹੋ ਹੀ ਅਚਾਰ ਚੱਲਦਾ ਸਾਡੇ ਘਰ ਤੇ।
ਗਲਗਲ ਦਾ ਜਾਂ ਨਿੰਬੂ ਦਾ।
ਅੰਬ ਦਾ ਘੱਟ ਆ, ਗਲਗਲ, ਅਦਰਕ, ਹਰੀ ਮਿਰਚ।
ਰਹਿ ਨਹੀਂ ਗਿਆ ਵੇਖ ਕੇ ਇੰਨਾ ਵਧੀਆ, ਮਤਲਬ ਕਿ ਫਰੈਸ਼ ਹਰ ਇੱਕ ਚੀਜ਼ ਤਾਜ਼ੀ ਹੈ ਨਾ।
ਹੂੰ।
ਜ਼ਿਆਦਾ ਤਾਂ ਚੱਲ ਅੰਬ ਦਾ ਹੀ ਪਾ ਕੇ ਰੱਖਿਆ ਆ।
ਔਰ ਇਹਦੇ ਵਿੱਚ ਸਭ ਤੋਂ ਵੱਧ ਵਿਟਾਮਿਨ ਸੀ ਹੁੰਦਾ ਵਾ। ਤੁਹਾਨੂੰ ਪਤਾ ਹੀ ਹੈ ਖੱਟੀ ਚੀਜ਼ ਦੇ ਵਿੱਚ, ਇੱਕ ਮਸੰਮੀ ਹੋਈ, ਸੰਤਰਾ ਹੋਇਆ, ਨਿੰਬੂ ਹੋਇਆ, ਇਹ 'ਚ ਵਿਟਾਮਿਨ ਸੀ ਪਾਇਆ ਜਾਂਦਾ।
ਹੂੰ।
ਜੇ ਦੋ ਵਾਰ ਤੁਸੀਂ ਰੋਟੀ ਖਾ ਲਈ, ਨਾਲ ਅਚਾਰ ਲੈ ਲਿਆ, ਤੇ ਤੁਹਾਨੂੰ ਦਿਨ 'ਚ ਦੋ ਵਾਰ ਕੀ ਮਿਲ ਜਾਣਾ?
ਵਿਟਾਮਿਨ ਸੀ।
Vitamin C.
vitamin ਸੀ।
ਤੇ ਭਾਜੀ ਮਨਜੀਤ ਕੀ ਕਹਿੰਦੇ ਉਦਣ, ਖੱਟਾ ਮਿੱਠਾ ਥੋੜਾ ਕਸੈਲਾ ਹਨਾ, ਇਹ ਮਤਲਬ ਆਪਾਂ ਸਿਰਫ ਓਦਾਂ ਹੀ ਖਾ ਲੈਂਦੇ ਆ, ਲੇਕਿਨ ਇਹ ਵਾਲੀ ਚੀਜ਼ ਜਿਹੜੀ ਨੋਟ ਕਰਕੇ।
ਕੌੜਾ ਕਸੈਲਾ ਸਭ। ਹਾਂ, ਵੈ ਉਹ ਵੈਦ ਭਾਈ ਮਨਜੀਤ ਸਿੰਘ ਜੀ, ਜੇ ਕੁਝ ਵੀ ਕੋਈ ਚੀਜ਼ ਆ, ਸਲਾਹ ਮਸ਼ਵਰਾ ਲਈਦਾ ਉਹਨਾਂ ਤੋਂ। ਉਹ ਕਹਿੰਦੇ ਵੀ ਸਾਡੇ ਖਾਣੇ ਵਿੱਚ ਨਾ ਖੱਟਾ, ਕੌੜਾ, ਕਸੈਲਾ, ਮਤਲਬ ਫਿੱਕਾ, ਹਰ ਚੀਜ਼ ਹੋਣਾ ਚਾਹੀਦਾ ਵਾ, ਇੱਕ ਤਰ੍ਹਾਂ ਦਾ ਖਾਣਾ ਨਹੀਂ ਹੋਣਾ ਚਾਹੀਦਾ, ਹੈ ਨਾ, ਹਰ ਤਰ੍ਹਾਂ ਦੀ ਚੀਜ਼ ਹੋਣੀ ਚਾਹੀਦੀ।
ਹਰ ਹਰ ਤਰੀਕੇ ਦੀ। ਹਾਂ। ਤੇ ਬਾਕੀ ਉਹਨਾਂ ਦਾ ਫੇਰ ਚਲੋ ਜ਼ਿਕਰ ਆ ਗਿਆ ਵਿੱਚ, ਤੇ ਕਰਨਾ ਵੀ ਚਾਹੀਦਾ ਆ, ਜਿਨ੍ਹਾਂ ਕੋਲੋਂ ਇੰਨਾ ਮਤਲਬ ਸਾਨੂੰ ਹਨਾ ਮਿਲ ਮਿਲ ਰਿਹਾ ਵਾ ਸਾਰਾ ਹੀ
ਜਨਰਲ ਨੌਲੇਜ।
ਫਾਇਦਾ ਮਿਲ ਰਿਹਾ।
ਫਾਇਦਾ ਮਿਲਣ ਡਿਆ ਆ, ਨੌਲੇਜ ਮਿਲਣ ਡਈ ਆ। ਤੇ ਨਵੇਂ ਜਿਹੜੇ ਸਬਸਕ੍ਰਾਈਬਰ, ਜਿਹੜੇ ਨਵੇਂ ਭੈਣ ਭਰਾ ਆ ਰਹੇ ਆ ਨਾ ਹਨਾ, ਉਹ ਬਾਰ-ਬਾਰ ਇਹੀ ਗੱਲ ਕਹਿ ਰਹੇ ਆ ਫਿਰ ਕਿ ਦੀਦੀ ਅਸੀਂ ਵੀ weight lose ਕਰਨਾ ਆ ਤੇ ਸਾਨੂੰ ਇਹਦੇ ਬਾਰੇ ਕੁਝ ਦੱਸੋ, ਹੈਲਪ ਕਰੋ। ਆਪਾਂ ਨਾ ਹਰ ਵਾਰੀ ਉਹ ਚੀਜ਼ ਦਾ ਰਿਪਲਾਈ ਵੀ ਦੇ ਰਹੇ ਆ, ਪਰ
ਇੱਕ ਟਾਈਮ ਕੰਗਣੀ ਖਾ ਲੈਣ, ਇੱਕ ਟਾਈਮ ਫੁਲਕਾ ਖਾ ਲੈਣ, ਹਲਕਾ ਆਪੇ ਪੈਣਾ, ਦੋ ਦੋ ਫੁਲਕੇ ਖਾਣਾ।
ਹਾਂ। ਤੇ ਦੂਜੀ ਗੱਲ ਇਹ ਆ ਕਿ ਤੁਸੀਂ ਨਾ ਜਿਹੜੇ ਨਵੇਂ ਭੈਣ ਭਰਾ ਕਮੈਂਟ ਕਰਦੇ ਹੋ, ਜਿਹੜੇ ਪਹਿਲਾਂ ਵੀਡੀਓ ਪਾ ਚੁੱਕੇ ਆ ਉਹਨਾਂ ਨੂੰ ਪਿੱਛੇ ਮਤਲਬ ਜਾ ਕੇ ਬੈਕ ਹਨਾ ਸਰਚ ਕਰਕੇ ਉਹ ਚੈਨਲ ਤੇ ਵੇਖੋ ਵੀ ਅਸੀਂ ਮਤਲਬ ਕੀ ਦੱਸਿਆ ਆ, ਤੇ ਫਿਰ ਆਪਾਂ ਵੀ ਉਹੀ ਬਾਰ-ਬਾਰ ਗੱਲ ਗੱਲ
ਪਿੱਛੇ ਜਾ ਕੇ ਸਰਚ ਕਰੋ ਉਹਨਾਂ ਨੂੰ।
ਦੂਸਰੀ ਗੱਲ ਵਾ, ਤਲੀਆਂ ਚੀਜ਼ਾਂ ਤਿਆਗ ਦੇਣ, ਚਾਹ ਛੱਡ ਦੇਣ ਤੇ ਆਪੇ ਲੂਜ ਹੋ, ਸਰੀਰ ਵਧੀਆ ਹੋ ਜਾਣਾ।
ਦੱਸਾਂਗੇ। ਉਹੀ ਨਾ। ਤੇ ਇੱਕ ਹੋਰ ਗੱਲ ਸੀਗੀ ਕਿ ਦੋ ਕੁ ਜਾਂ ਤਿੰਨ ਵਾਰੀ ਮੈਂ ਨੋਟ ਕਰ ਲਿਆ ਵਾ, ਮੇਰੇ ਭੈਣ ਭਰਾ ਨੇ ਕਮੈਂਟ ਕੀਤਾ ਸੀਗਾ ਕਿ ਦੀਦੀ ਨਜ਼ਲੇ ਬਾਰੇ ਅਸੀਂ ਤੁਹਾਨੂੰ ਕਹਿ ਰਹੇ ਹਾਂ ਬਾਰ-ਬਾਰ, ਤੁਸੀਂ ਦੱਸ ਨਹੀਂ ਰਹੇ। ਨਜ਼ਲੇ ਬਾਰੇ ਜਿਹੜਾ ਮੈਂ ਪਾਊਡਰ ਬਣਾ ਕੇ ਤੇ ਉਹ ਪਹਿਲਾਂ ਉਹਦੇ ਉੱਤੋਂ ਵੀਡੀਓ ਪਈ ਹੋਈ ਆ, ਸੰਦੀਪ ਆ ਉਹਦੇ ਵਿੱਚ ਤੇ ਪ੍ਰੀਤ ਵੀ ਉਹਦੇ ਵਿੱਚ ਹੈਗੀ ਆ, ਤੇ ਮੈਂ ਉਹਦੀ ਜਿੰਨੀ ਮਤਲਬ ਕਿ ਮਾਤਰਾ ਪਾਉਣੀ ਆ, ਵੱਧ ਘੱਟ ਕਿੰਨੀ ਵੀ ਕਰਨੀ, ਉਹਦੇ ਬਾਰੇ ਸਾਰਾ ਦੱਸਿਆ ਹੋਇਆ। ਤੇ ਪਲੀਜ਼ ਤੁਸੀਂ ਨਾ ਉਹ ਵੀਡੀਓ ਜਿਹੜੀ ਨਜ਼ਲੇ ਦੇ ਉੱਪਰ ਸਰਚ ਕਰਕੇ ਕੱਢ ਲਿਓ, ਮੇਰੇ ਚੈਨਲ ਤੇ ਪਈ ਹੋਈ ਆ, ਤੇ ਉਹਦੇ ਤੋਂ ਆਪਣਾ ਹਾਂ ਆਪਣਾ ਅੰਦਾਜ਼ਾ ਲਾ ਕੇ ਤੁਸੀਂ ਉਹ ਵੀਡੀਓ ਦੇਖ ਸਕਦੇ ਹੋ।
Simran food vlog ਤੇ।
ਤੇ ਇੱਕ ਹੋਰ ਸੀਗੇ ਭੈਣ ਜੀ, ਉਹਨਾਂ ਨੇ ਕਿਹਾ ਸੀ ਕਿ ਦੀਦੀ ਸਾਨੂੰ ਜਿਹੜਾ ਮੋਰਿੰਗਾ ਪਾਊਡਰ ਵਾ ਇਹਦੇ ਬਾਰੇ ਵੀ ਦੱਸੋ। ਉਹਨਾਂ ਬਾਰੇ ਵੀ ਮੈਂ ਦੱਸਿਆ ਹੋਇਆ ਦੀਦੀ, ਤੁਸੀਂ ਪਲੀਜ਼ ਇੱਦਾਂ ਕਰੋ ਕਿ ਉਹੀ ਵੀ ਵੀਡੀਓ ਕੱਢ ਕੇ ਵੇਖ ਸਕਦੇ ਹੋ, ਹੈ ਨਾ। ਤੇ ਬਾਕੀ ਆਪਾਂ ਅੱਜ ਰੋਟੀ ਬਣਾਉਣੀ ਆ, ਤੇ ਰੋਟੀ ਦੇ ਵਿੱਚ ਕਿੱਦਾਂ ਮੋਰਿੰਗਾ ਮਤਲਬ ਮਿਕਸ ਕਰਕੇ ਜਿਹੜਾ ਪਾਇਆ ਜਾਂਦਾ, ਫੇਰ ਇੱਕ ਵਾਰੀ ਦੱਸ ਦਾਂਗੇ। ਦੱਸਿਆ ਤਾਂ ਤਿੰਨ ਚਾਰ ਵਾਰੀ ਵੈਸੇ, ਪਰ ਨਵੇਂ ਆਉਂਦੇ ਆ ਨਾ ਤੇ ਉਹਨਾਂ ਨੂੰ ਥੋੜ੍ਹਾ ਹੁੰਦਾ ਆ।
ਕਈ ਭੈਣ ਭਰਾਵਾਂ ਨੂੰ ਪਤਾ ਨਹੀਂ ਲੱਗਦਾ ਨਾ।
ਹਾਂ, ਤੇ ਫਿਰ ਇਹ ਗੱਲ ਵੀ ਕਹਿੰਦੇ ਸੀਗੇ ਕਿ ਤੁਸੀਂ ਮਤਲਬ ਅੱਧ ਵਿੱਚ ਦੱਸਦੇ ਹੋ, ਪੂਰਾ ਨਹੀਂ ਦੱਸਦੇ, ਮਤਲਬ ਡੇਲੀ ਦੀ ਰੂਟੀਨ।
ਹਮ
ਡੇਲੀ ਦੀ ਰੂਟੀਨ ਉਹੀ ਆ, ਪਹਿਲਾਂ ਵੀ ਦੱਸ ਚੁੱਕੇ ਆ ਕਿ ਕੋਈ ਜ਼ਿਆਦਾ ਨਹੀਂ ਗਾ ਆਪਾਂ ਕਰਨਾ ਕਿ ਆਹ ਵੀ ਛੱਡ ਦਿਓ, ਆਹ ਵੀ ਛੱਡ ਦਿਓ। ਉਹੀ ਚਾਹ ਛੱਡਣੀ ਆ, ਮਿੱਠਾ ਅਤੇ ਆਪਣਾ ਮੈਦਾ, ਤਲੀਆਂ ਚੀਜ਼ਾਂ ਛੱਡ ਦਿਓ, ਹੈ ਨਾ।
ਤਲੀਆਂ ਚੀਜ਼ਾਂ।
ਅਤੇ ਬਾਕੀ ਨੋਰਮਲ ਦੋ ਟਾਈਮ ਜਿਹੜੀ ਆ ਕੰਗਣੀ, ਕੋਧਰਾ, ਸਵਾਂਕ, ਕੁਟਕੀ, ਰਾਗੀ ਅਤੇ ਇਹ ਵਾਲੀਆਂ ਚੀਜ਼ਾਂ ਜਿਹੜੀਆਂ ਤੁਸੀਂ ਬਣਾ ਕੇ ਦਿਨ ਵਿੱਚ ਦੋ ਵਾਰੀ ਜ਼ਰੂਰ ਖਾਓ ਅਤੇ ਰਾਤ ਨੂੰ ਨਹੀਂ ਖਾਣੀ। ਇਹ ਵੀ ਕਮੈਂਟ ਆਉਂਦਾ ਕਿ ਰਾਤ ਨੂੰ ਕੀ ਖਾਈਏ।
ਹਮ
ਰਾਤ ਨੂੰ ਤੁਸੀਂ ਦੋ ਰੋਟੀਆਂ ਖਾ ਲਓ, ਉਹ ਵੀ ਅੱਠ ਵਜੇ ਤੋਂ ਪਹਿਲਾਂ ਪਹਿਲਾਂ, ਸੱਤ ਵਜੇ ਤੋਂ, ਹੈ ਨਾ। ਸਬਜ਼ੀ ਕੋਈ ਵੀ ਲੈ ਸਕਦੇ ਹੋ ਨਾਲ। ਅਤੇ ਰਾਤ ਨੂੰ ਜਿਹੜਾ ਵਾ ਇਹਦੇ ਵਿੱਚ ਪ੍ਰੋਟੀਨ ਕਾਫੀ ਹਾਈ ਲੈਵਲ 'ਤੇ ਹੁੰਦਾ ਆ, ਅਤੇ ਤੁਸੀਂ ਰਾਤ ਨੂੰ ਜਿਹੜਾ ਇਹਨੂੰ ਨਹੀਂ ਖਾਣਾ। ਦਿਨੇ ਦੋ ਵਾਰੀ ਜਿਹੜਾ ਮਰਜ਼ੀ ਤੁਸੀਂ ਅਨਾਜ ਜਿਹੜਾ ਆਪਣੀ ਮਨਪਸੰਦ ਦਾ ਹਰ ਰੋਜ਼ ਬਦਲ ਬਦਲ ਕੇ ਖਾ ਸਕਦੇ ਹੋ।
ਇਹ ਬਾਕੀ ਹੁਣ ਇਹਦੇ ਵਿੱਚ ਕੀ ਕੀ ਆਪਾਂ ਪਾਉਣਾ ਵਾ, ਸਾਰੇ ਨਿੰਬੂ ਕੱਟ ਕੇ ਤੇ ਫਿਰ ਤੁਹਾਨੂੰ ਦੱਸਦੇ ਆ।
ਮੇਰਾ ਇਰਾਦਾ ਨਾ ਹੀ ਦੱਸੀਏ, ਕਿਉਂਕਿ ਮੈਂ ਨਾ ਭਾਬੀ ਜੀ ਅਚਾਰ ਦੀ ਵੀਡੀਓ ਦੋ ਤਿੰਨ ਵਾਰੀ ਪਾ ਚੁੱਕੀ ਆ ਤੇ ਉਹਦੇ ਵਿੱਚ ਆਪਾਂ ਦੱਸਿਆ ਹੋਇਆ ਆ, ਹਨਾ।
ਹਾਂ, ਚੱਲ ਕੋਈ ਗੱਲ ਨਹੀਂ, ਜਿਹੜੇ ਭੈਣ ਭਰਾ ਸਾਡੇ ਤਰੀਕੇ ਨਾਲ ਪਾਉਣਾ ਚਾਹੁੰਦੇ ਹੋਣਗੇ, ਆਪਾਂ ਸਾਡੀ ਮੰਮੀ ਜਿੱਦਾਂ ਪਾਉਂਦੇ ਆਪਾਂ ਉਹ ਵੀ ਤੇ ਤਰੀਕਾ ਦੱਸਣਾ ਵਾ,
ਵਿੱਚ ਲੌਂਗ ਪਾਵਾਂਗੇ, ਕਾਲੀ ਇਲਾਚੀ ਪਾਵਾਂਗੇ।
ਹਾਂ, ਸਹੀ ਗੱਲ।
ਹਨਾ।
ਹਾਂ, ਕਾਲੀ ਇਲਾਚੀ, ਲੌਂਗ, ਆਪਣਾ ਕਾਲਾ ਲੂਣ ਤੇ ਸਭ ਚੀਜ਼ਾਂ ਪਾਉਣੀਆਂ ਵਿੱਚ
ਹਾਂ, ਜਦੋਂ ਤੁਹਾਡੀਆਂ ਤੁਹਾਡੀਆਂ ਸਾਰੀਆਂ ਚੀਜ਼ਾਂ ਪਾਓਗੇ ਆਪਾਂ ਦੱਸ ਦਾਂਗੇ।
ਹਾਂ, ਆਏ ਦਵਿੰਦਰ ਦੀਦੀ ਨਹੀਂ ਰੜਕੇ।
ਤੇ ਆਪੇ ਅਚਾਰ ਦਾ ਸਵਾਦ ਹੋ ਜਾਣਾ।
ਵੀਡੀਓ ਬਣਾ ਕੇ ਆਏ ਹੁਣੇ ਅਜੇ, ਚਾਹ ਬਣਾਉਣ ਗਏ, ਮਿਸਤਰੀ ਲੱਗੇ ਹੋਏ ਆ।
ਮਿਸਤਰੀ ਗਏ ਗਾਣੇ ਲੱਗਣ।
ਹਾਂ, ਤੇ ਦੀ ਭਾਬੀ ਜੀ ਚਲੋ ਹੁਣ ਨਾਲ ਦੀ ਨਾਲ ਦੱਸਿਆ ਜਾਣ ਡਿਆ ਵੀ ਚਲੋ ਵਿੱਚ ਗੱਲ ਆ ਗਈ ਆ। ਵਿਚਾਰੇ ਨਾ ਸ਼ੂਗਰ ਵਾਲੇ ਮਰੀਜ਼ ਬੜੇ ਪਰੇਸ਼ਾਨ ਆ, ਉਹ ਵੀ ਬ- ਮਤਲਬ ਫੇਰ ਕਰਨ ਡੇ ਆ ਕਿ ਦੀਦੀ ਇਹਦਾ ਕੀ ਹੱਲ ਕਰੀਏ।
ਬੜੇ
ਹੱਲ ਹੋਰ ਕਿਤੇ ਨਹੀਂ ਜੇ ਹੈਗਾ, ਇਹ ਮੇਰੀ ਸੱਚੀ ਵਾਲੀ ਗੱਲ ਆ ਕਿ ਤੁਸੀਂ ਜੇ ਉਹਨਾਂ ਦਾ ਜਿਹੜਾ ਮੈਂ ਨੰਬਰ ਆਪਣਾ ਲਿਖਿਆ ਹੁੰਦਾ ਨਾ, ਥੰਬਨੇਲ ਤੇ ਵੀ ਲਿਖਿਆ ਹੁੰਦਾ ਵਾ ਤੇ ਵੀਡੀਓ 'ਚ ਵੀ, ਮਨਜੀਤ ਸਿੰਘ, ਸਰਦਾਰ ਮਨਜੀਤ ਸਿੰਘ ਭਾਈ ਉਹਨਾਂ ਦਾ ਜਿਹੜਾ ਨੰਬਰ ਆ, ਉਹਦੇ ਉੱਪਰ ਤੁਸੀਂ ਆਪਣਾ ਰਾਬਤਾ ਕਾਇਮ ਕਰੋ।
ਮਿੱਠਾ ਛੱਡ ਦੇ।
ਉਹ ਇੰਨੀ ਕੁ ਵਧੀਆ ਤੁਹਾਨੂੰ ਹੈਲਪ ਕਰਨਗੇ ਕਿ ਤੁਸੀਂ ਸਾਰੀ ਜ਼ਿੰਦਗੀ ਖੁਸ਼ ਰਹੋਗੇ। ਸ਼ੂਗਰ ਦਾ ਜਿਹੜਾ ਲੈਵਲ ਕੰਟਰੋਲ ਪੂਰੀ ਤਰ੍ਹਾਂ ਹੋ ਜਾਣਾ ਆ। ਜਿਹੜੀ ਪੈਨਕ੍ਰੀਆਸ ਕੰਮ ਨਹੀਂ ਕਰਦੀ ਨਾ ਜਿਨ੍ਹਾਂ ਦੀ, ਉਹਨਾਂ ਦੀ ਜਿਹੜੀ ਆ ਉਹ ਇੰਨੀ ਕੁ ਮਤਲਬ ਵਧੀਆ ਤਰੀਕੇ ਦੇ ਨਾਲ ਅਗਲੇ ਮਰੀਜ਼ ਨੂੰ ਟਰੀਟ ਕਰਦੇ ਆ ਨਾ, ਹਨਾ, ਕਿ ਜਿਹੜੇ ਵਿਅਕਤੀ ਦੀ ਪੈਨਕ੍ਰੀਆਸ ਕੰਮ ਨਹੀਂ ਕਰਦੀ, ਜਿਹਨੇ ਗਲੂਕੋਜ਼ ਬਣਾਉਣਾ ਜਾਂ ਮਤਲਬ ਆਪਣੀ ਬੋਡੀ ਦੇ ਅੰਦਰ ਸਾਰਾ ਲੈਵਲ ਬਰਾਬਰ ਰੱਖਣਾ ਹੈ ਨਾ, ਉਹ ਚੀਜ਼ ਜਿਹਦੀ ਡੈਮੇਜ ਹੋਈ ਆ, ਉਹਨੂੰ ਵੀ ਰਿਕਵਰ ਕਰਨ ਦਾ ਉਹਨਾਂ ਦਾ ਹੱਲ ਜਿਹੜਾ ਹੈਗਾ ਆ ਉਹ ਕਰ ਦਿੰਦੇ ਆ, ਸੌ ਪ੍ਰਤੀਸ਼ਤ ਕਰ ਦਿੰਦੇ ਆ।
ਕਵਰ ਕਰਦੇ ਆ ਪੂਰਾ।
ਅਤੇ ਆਰਾਮ ਨਾਲ ਤੁਸੀਂ ਝਿਜਕਣ ਦੀ ਲੋੜ ਨਹੀਂ ਆ, ਬੜੀ ਵਧੀਆ ਜ਼ਿੰਦਗੀ ਜੀ ਸਕਦੇ ਹੋ। ਜਿਨ੍ਹਾਂ ਦੀ ਸ਼ੂਗਰ ਬਿਲਕੁਲ ਵੀ ਕੰਟਰੋਲ ਨਹੀਂ ਨਾ ਹੋ ਰਹੀ, ਇੱਕ ਮਹੀਨਾ ਦੋ ਮਹੀਨਾ ਉਹਨਾਂ ਦੇ ਨਾਲ ਰਾਬਤਾ ਕਰੋ, ਉਹਨਾਂ ਦੇ ਕਹਿਣੇ 'ਤੇ ਚੱਲੋ।
ਉਹਦਾ ਨਾਂ ਹਾਂ, ਉਹਨਾਂ ਨਾਲ ਆਪਣਾ ਸੰਪਰਕ ਕਰੋ।
ਹਾਂ, ਤੇ ਉਹਨਾਂ ਦੇ ਕੋਲ ਤੇ ਵੈਸੇ ਨਾ ਉਹ ਵੀ ਮਰੀਜ਼ ਭਾਬੀ ਜੀ ਆਉਂਦੇ ਆ ਜਿਹੜੇ ਖੁਦ ਡਾਕਟਰੀ ਲਾਈਨ ਦੇ ਵਿੱਚ ਹੈਗੇ ਆ ਨਾ, ਐਲੋਪੈਥੀ ਦੀ ਮੈਡੀਸਨ ਖਾਂਦੇ ਆ।
ਤੇ ਹਾਂ,
ਉਹ ਦੱਸਦੇ ਸੀ ਕਿ ਇੱਦਾਂ ਜਿਨ੍ਹਾਂ ਦੇ ਪੈਰ ਕੱਟੇ ਜਾਣ ਵਾਲੇ ਸੀ ਜਾਂ ਮਤਲਬ ਉਂਗਲਾਂ ਗਲੀਆਂ ਹੋਈਆਂ, ਕਈਆਂ ਦੀ ਲੱਤ ਕੱਟਣੀ ਕਹਿ ਦਿੰਦੇ ਆ ਹੈ ਨਾ ਵੀ ਇਹ ਕੰਟਰੋਲ ਤੋਂ ਬਾਹਰ ਹੋ ਚੁੱਕਿਆ, ਉਹ ਵੀ ਮਰੀਜ਼ ਉਹਨਾਂ ਕੋਲੋਂ ਸਹੀ ਹੋ ਗਏ ਆ। ਅਤੇ ਤਾਂ ਕਰਕੇ ਮੈਨੂੰ ਇੰਨਾ ਵਿਸ਼ਵਾਸ ਹੈ ਉਹਨਾਂ 'ਤੇ, ਸੱਚੇ ਸੁੱਚੇ ਜਿਹੇ ਇਨਸਾਨ ਆ। ਤੁਸੀਂ ਜ਼ਰੂਰ ਆਪੋ ਆਪਣੀ ਸ਼ੂਗਰ ਦਾ ਜਿਹੜਾ ਹਾਂ।
ਹੂੰ ਉਹਨਾਂ ਦੇ ਨਾਲ ਆਪਣੀ ਜਾਣ ਪਛਾਣ ਬਣਾਓ ਤੇ ਸ਼ੂਗਰ ਤੋਂ ਛੁਟਕਾਰਾ ਪਾਓ।
ਅਤੇ ਇੱਕ ਗੱਲ ਹੋਰ, ਇੱਕ ਲੇਡੀ ਜੀ ਸੀਗੇ, ਕ ਮਤਲਬ ਉਹ ਹੈਗੇ ਸੀ ਚਲੋ ਸੱਠ ਸੱਤਰ ਸਾਲ ਦੇ ਹੋਣਗੇ।
ਹੂੰ
ਉਹਨਾਂ ਦੇ ਭਾਬੀ ਜੀ ਆਹ ਜਿਹੜੇ ਨਾ ਜਿੱਦਾਂ ਪੈਰ ਦੇ ਅੰਗੂਠੇ ਸੀ ਗਲ ਗਏ, ਗਲ ਕੇ ਅਤੇ ਕਾਲੇ ਹੋ ਗਏ, ਝੜਨ ਲੱਗ ਗਏ।
ਹੂੰ
ਅਤੇ ਉਹਨਾਂ ਨੂੰ ਲੁਧਿਆਣੇ ਦੇ ਜਿਹੜੇ ਮਤਲਬ ਵੱਡੇ ਹੋਸਪਿਟਲ ਸੀ ਨਾ, ਡੀ ਐਮ ਸੀ ਲਾ ਲਓ ਜਾਂ ਕੋਈ ਵੀ, ਉਹਨਾਂ ਵਿੱਚੋਂ ਵੀ ਜਵਾਬ ਹੋ ਚੁੱਕਿਆ ਸੀਗਾ। ਕਹਿੰਦੇ ਸੀ ਕਿ ਆਪਰੇਸ਼ਨ ਹੋਊਗਾ ਲੇਕਿਨ ਗਰੰਟੀ ਨਹੀਂ ਕਿ ਅਸੀਂ ਸਹੀ ਕਰਾਂਗੇ ਜਾਂ ਸਾਡੇ ਕੋਲ ਹੋਊਗਾ ਜਾਂ ਕਿੱਦਾਂ ਵੀ ਹੈ ਨਾ, ਕਰਾਂਗੇ ਜ਼ਰੂਰ ਅਤੇ ਲਿਖ ਕੇ ਦਿਓ। ਇਹਨਾਂ ਦੇ ਕੋਲੋਂ ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿਸੇ ਤਰੀਕੇ ਵੀ ਕਿਸੇ ਦੇ ਜ਼ਰੀਏ ਵੀ ਲੱਗਾ, ਜਦੋਂ ਇਹਨਾਂ ਤੀਕਰ ਪਹੁੰਚੇ, ਇਹਨਾਂ ਨੇ ਸਿਰਫ ਇੱਕ ਮੋਰਿੰਗਾ ਪਾਊਡਰ, ਉਹਦੇ ਵਿੱਚ ਹਲਦੀ ਮਿਕਸ ਕਰਕੇ ਅਤੇ ਉਹਦੇ ਵਿੱਚ ਇਹਨਾਂ ਨੇ ਕੌੜਾ ਤੇਲ ਕਿ ਸ਼ਾਇਦ ਕੁਝ ਇੱਦਾਂ ਦੀ ਹੋਰ ਇੱਕ ਚੀਜ਼, ਤਿੰਨੋਂ ਚੀਜ਼ਾਂ ਮਿਲਾ ਕੇ, ਸ਼ਾਇਦ ਦਹੀਂ ਸੀਗਾ, ਤਿੰਨੋਂ ਚੀਜ਼ਾਂ ਮਿਲਾ ਕੇ ਨਾ ਤੇ ਲਗਾਤਾਰ ਕੁਝ ਦਿਨ ਉਹਨਾਂ ਨੂੰ ਲਾਉਣ ਵਾਸਤੇ ਕਿਹਾ ਅੰਗੂਠੇ ਦੇ ਉੱਪਰ। ਹਾਲਾਂਕਿ ਖਾਣ ਵਾਲੀ ਮੈਡੀਸਨ ਨਹੀਂ ਦਿੱਤੀ ਕੋਈ ਵੀ, ਤੇ ਉਹਨਾਂ ਦਾ ਅੰਗੂਠਾ ਬਿਲਕੁਲ ਸਹੀ ਹੋ ਗਿਆ, ਜਿਹੜਾ ਕਿ ਇੰਨਾ ਗਲਿਆ ਸੀ ਤੇ ਐਲੋਪੈਥੀ ਤੋਂ ਠੀਕ ਨਹੀਂ ਹੋ ਰਿਹਾ ਐਲੋਪੈਥੀ ਦੀ ਦਵਾਈ ਖਾਣ ਦੇ ਨਾਲ। ਚਲੋ ਉਹਨਾਂ ਦੇ ਤਜਰਬੇ, ਉਹਨਾਂ ਦਾ ਇੱਕ ਆਪਣਾ ਦੱਸਣ ਦਾ ਤਰੀਕਾ ਤੇ ਉਹਨਾਂ ਦਾ ਲਾ ਲਓ ਕਿ ਇੰਨਾ ਵਧੀਆ ਇਲਾਜ, ਤੇ ਉਹ ਵਿਚਾਰੀ ਗੁਣ ਗਾਉਂਦੀ ਜਿਹੜੀ ਥੱਕਦੀ ਨਹੀਂ, ਤੇ ਅੰਗੂਠਾ ਸਹੀ ਹੋ ਗਿਆ ਉਹਨਾਂ ਦਾ।
ਹੂੰ। ਹਾਂ, ਚਲੋ ਅਸੀਂ ਦੂਜੀਆਂ ਅੰਗਰੇਜ਼ੀ ਦਵਾਈਆਂ ਦੇ ਰਾਵਾਂ 'ਚ ਵੀ ਇੰਨਾ ਪਏ ਰਹਿੰਦੇ, ਜੇ ਇੱਦਾਂ ਰਮਾਨ ਆ ਜੇ ਤੇ ਹੋਰ ਕੀ ਚਾਹੀਦਾ।
ਨਹੀਂ, ਸਾਰਿਆਂ ਨੂੰ ਆਊਗਾ, ਸਾਰਿਆਂ ਦਾ ਹੀ ਭਲਾ ਹੋਊਗਾ, ਪਰ ਆਪਣਾ ਭਲਾ ਖੁਦ ਕਰਨਾ ਸਿੱਖੋ।
ਹੂੰ।
ਜਿਹੜੀਆਂ ਚੀਜ਼ਾਂ ਤੋਂ ਉਹ ਪਰਹੇਜ਼ ਦੱਸਦੇ ਆ, ਉਹ ਕਹਿੰਦੇ ਕਿ ਮੈਂ ਨਾ ਝੋਲੀਆਂ ਭਰ ਭਰ ਕੇ, ਜੇ ਕਹੀਏ ਨਾ ਕਿ ਅਸੀਂ ਦਵਾਈ ਕਿਸੇ ਨੂੰ ਭੇਜ ਦਈਏ, ਕੋਰੀਅਰ ਕਰ ਦਈਏ, ਤੇ ਬਸ ਇੱਦਾਂ ਹੀ ਫੋਨ ਦੱਸਿਆ ਤਾਂ ਅਸੀਂ ਪਾ ਦਿੱਤੀ, ਉਹ ਚੀਜ਼ ਨਹੀਂ ਉਹ ਕਰਦੇ।
ਆਪਣੇ ਡਾਕਟਰ ਖੁਦ ਬਣੋ।
ਹਾਂ, ਜਿਹੜਾ ਬੰਦਾ ਉਹਨਾਂ ਦੇ ਨਾਲ ਐਗਰੀ ਹੋਊਗਾ, ਉਹਨਾਂ ਦੇ ਕਹਿਣੇ 'ਤੇ ਪਰਹੇਜ਼ ਕਰੂਗਾ, ਪਰਹੇਜ਼ ਕਰਨਾ ਪਊਗਾ, ਫੇਰ ਜਾ ਕੇ ਰਿਕਵਰ ਹੁੰਦਾ ਸਾਰਾ ਕੁਝ, ਹੈ ਨਾ?
ਹੂੰ।
ਫੇਰ ਆਪਣਾ ਸਾਰਾ ਕੁਝ ਸੈੱਟ ਹੁੰਦਾ। ਜੇ ਕਹੀਏ ਕਿ ਇੱਕ ਪਾਸੇ ਮੈਡੀਸਨ ਖਾਈ ਜਾਈਏ, ਦੂਜੇ ਪਾਸੇ ਆਪਣੇ ਬਸ ਕੀ ਕਹਿੰਦੇ ਹੁੰਦੇ ਆ ਕਿ ਮਨ ਮਰਜ਼ੀ ਵਰਤੀਏ, ਫਿਰ ਨਹੀਂ ਜੇ ਕੁਛ ਵੀ ਹੱਲ ਹੋਣਾ। ਤੇ ਉਹਨਾਂ ਦਾ ਵੀ ਸਮਾਂ ਨਾ ਬਰਬਾਦ ਹੋਵੇ, ਜਿਨ੍ਹਾਂ ਨੇ ਸੱਚੀ ਸਹੀ ਹੋਣਾ, ਬਸ ਉਹੀ ਆਪਣੇ ਆਪ ਨੂੰ ਸਟਰੋਂਗ ਕਰਕੇ ਤੇ ਉਹਨਾਂ ਨਾਲ ਰਾਬਤਾ ਕਾਇਮ ਕਰੋ ਤੇ ਆਪੋ ਆਪਣੀ ਜ਼ਿੰਦਗੀ ਜਿਹੜੀ ਵਧੀਆ ਤਰੀਕੇ ਦੇ ਨਾਲ ਜੀਣੀ ਸਿੱਖਣੀ ਚਾਹੀਦੀ ਆ।
ਰਣਵੀਰ ਜੀ ਨੇ ਵੀ ਛੱਡਿਆ ਹੀ ਆ ਸਭ ਕੁਛ।
ਹਾਂਜੀ, ਕੱਟਿਆ ਗਿਆ ਸਾਰਾ ਅਚਾਰ ਤੇ ਹੁਣ ਹੋ ਗਈ ਹੈ ਇਹਦੀ ਤਿਆਰੀ ਮਿਕਸ ਕਰਨ ਦੀ। ਉਹਦੇ ਵਿੱਚ ਜਿਹੜੇ ਆਪਾਂ ਮਤਲਬ ਪਾਉਣੇ ਆ ਮਸਾਲੇ, ਲਗਭਗ ਚਲੋ ਸਾਰਿਆਂ ਨੂੰ ਪਤਾ ਹੀ ਹੈ, ਤੇ ਆਪਾਂ ਬਹੁਤ ਘੱਟ ਕੁਆਂਟਿਟੀ ਦੇ ਵਿੱਚ ਪਾਉਣੇ ਆ। ਕਾਲੀਆਂ ਮਿਰਚਾਂ ਤੇ ਲੌਂਗ ਅੱਧੀ ਕੌਲੀ ਆ, ਤੇ ਇੱਕ ਕੌਲੀ ਜਿਹੜੀ ਹੈ ਜਵੈਣ ਦੀ ਲਈ ਆ, ਅਜਵਾਇਨ ਤੇ ਕਾਲੀ ਜਿਹੜੀ ਮੋਟੀ ਇਲਾਇਚੀ ਆ, ਇਹ ਵਾਲੀ ਵੀ ਆਪਾਂ ਜਿਹੜੀ ਆ ਕਿੰਨੀ ਹੋ ਗਈ, ਆਪਾਂ ਕਿੰਨੀ ਮਤਲਬ ਲੈ ਕੇ ਆਏ ਸੀ?
ਇਹ ਸੌ ਗ੍ਰਾਮ।
ਸੌ ਗ੍ਰਾਮ।
ਹੂੰ।
ਅੱਛਾ, ਤੇ ਕਾਲੀ ਮਿਰਚ ਤੇ ਲੌਂਗ ਇਹ ਵੀ ਲਗਭਗ
ਇਹ ਵੀ ਸੱਠ ਸੱਤਰ ਗ੍ਰਾਮ ਹੋ ਗਏ।
ਸੱਠ ਸੱਤਰ ਗ੍ਰਾਮ ਹੋ ਗਏ, ਹਨਾ? ਤੇ ਬਾਕੀ ਅਜਵਾਇਨ।
ਜੋ ਹੈ। ਹੂੰ।
ਇਹਦੇ ਵਿੱਚ ਹੈਗਾ ਸੇਧਾ ਨਮਕ, ਕਾਲਾ ਲੂਣ ਤੇ ਟਾਟਾ ਨਮਕ, ਹਨਾ?
ਟਾਟਾ ਨਮਕ।
ਤਿੰਨੇ ਮਿਕਸ ਕਰਕੇ ਆਪਾਂ ਤੇ ਇਹ ਅੱਧਾ ਕਿਲੋ ਦੇ ਕਰੀਬ ਲੈ ਲਿਆ ਆ। ਤੇ ਜਦੋਂ ਵੀ ਆਪਾਂ ਥੋੜ੍ਹਾ ਜਿਹਾ ਲੂਣ ਘੱਟ ਖਾਣਾ ਪਸੰਦ ਕਰਦੇ ਹਾਂ, ਉਹ ਤੇ ਹਰ ਕੋਈ ਆਪਣੇ ਸਵਾਦ ਦੇ ਅਨੁਸਾਰ ਵੱਧ ਘੱਟ ਕਰ ਸਕਦਾ ਆ।
ਹੂੰ। ਹਾਂ।
ਤੇ ਚੀਜ਼ਾਂ ਜਿਹੜੀਆਂ ਬਿਲਕੁਲ ਆਪਾਂ ਐਨ ਸੁਕਾ ਲਈਆਂ ਆ, ਹੋਣਾ ਚਾਹੀਦਾ ਮਤਲਬ ਮੋਇਸਚਰ ਹੋਊਗਾ ਨਾ ਤੇ ਇਹਦੇ ਵਿੱਚ ਫੰਗਸ ਲੱਗਣ ਦਾ ਡਰ ਆ, ਹਨਾ?
ਹੂੰ।
ਪਾਣੀ ਦਾ ਬਿਲਕੁਲ ਵੀ ਇੱਕ ਤੁਪਕਾ ਜਾਂ ਮਤਲਬ ਸਿੱਲ ਮਾੜੀ ਜਿਹੀ ਵੀ ਨਹੀਂ ਹੋਣੀ ਚਾਹੀਦੀ। ਤੇ ਠੀਕ ਹੈ, ਆਪਾਂ ਹੁਣ ਇਹਨੂੰ ਮਸਾਲੇ ਨੂੰ ਪੀਸ ਕੇ ਤੇ ਫਿਰ ਇਹਦੇ ਵਿੱਚ ਕਰਦੇ ਆ ਮਿਕਸ। ਮਿਕਸ ਕਰਕੇ ਤੇ ਲਗਭਗ ਇਹਨੂੰ ਤਿੰਨ ਤੋਂ ਚਾਰ ਦਿਨ ਜਿਹੜਾ ਆ ਹਿਲਾਵਾਂਗੇ। ਇੱਕ ਦੋ ਦਿਨ ਦੇ ਵਿੱਚ ਇਹਨੂੰ ਮਤਲਬ ਥੋੜ੍ਹਾ ਬਹੁਤਾ ਹਿਲਾਉਣਾ ਚਾਹੀਦਾ ਡੱਬੇ ਨੂੰ, ਜਿਹੜਾ ਮਸਾਲਾ ਵਾ ਬਰਾਬਰ ਉਹਦੇ ਵਿੱਚ ਕੋਟਿੰਗ ਹੋਈ ਹੁੰਦੀ ਹੈ ਤੇ ਜਿਹੜਾ ਉਹਨੇ ਰਸ ਛੱਡਿਆ ਹੁੰਦਾ ਵਾ ਤੇ ਉਹਦੇ ਵਿੱਚ ਆਰਾਮ ਦੇ ਨਾਲ ਜਿਹੜਾ ਵਾ ਤਿਆਰ ਹੋ ਜੇ। ਤੇ ਉਸ ਤੋਂ ਬਾਅਦ ਜਦੋਂ ਇਹਨੂੰ ਪੂਰੀ ਤਰ੍ਹਾਂ ਇਹਦਾ ਮਤਲਬ ਅਸੀਂ ਚਾਹੁੰਦੇ ਹਾਂ ਕਿ ਰਸ ਵਧੀਆ ਮੁਰੱਬੇ ਦੀ ਤਰ੍ਹਾਂ ਬਣ ਕੇ ਤਿਆਰ ਹੋਵੇ, ਉਹ ਸਾਨੂੰ ਲਗਭਗ ਜ਼ਿਆਦਾ ਨਹੀਂ ਪੰਦਰਾਂ ਤੋਂ ਵੀਹ ਦਿਨ ਤੇ ਇਹਨੂੰ ਬਿਲਕੁਲ ਨਹੀਂ ਖਾਣਾ ਚਾਹੀਦਾ, ਇਹਨੂੰ ਛੇੜਨਾ ਚਾਹੀਦਾ।
ਤੇ ਉਸ ਤੋਂ ਬਾਅਦ 'ਚ ਜਦੋਂ ਤਿਆਰ ਹੋ ਜਾਂਦਾ ਵਾ, ਉੱਚੇ ਥਾਂ ਰੱਖੋ ਜਿੱਥੇ ਬੱਚੇ ਹੱਥ ਨਾ ਮਾਰਨ ਤੇ ਗਿੱਲੇ ਹੱਥ ਨਾ ਲੱਗਣ। ਇੱਕ ਡੱਬੇ 'ਚ ਵੱਡੇ 'ਚ ਪਾ ਕੇ ਰੱਖ ਛੱਡਿਆ ਆ, ਤੇ ਉਸ ਤੋਂ ਬਾਅਦ 'ਚ ਜਦੋਂ ਖਾਣ ਦੀ ਜਿੰਨੀ ਜ਼ਰੂਰਤ ਹੈ ਛੋਟੀ ਜਿਹੀ ਡੱਬੀ 'ਚ ਕੱਢ ਲਿਆ ਤੇ ਆਰਾਮ ਦੇ ਨਾਲ ਆਪਣਾ ਫਾਇਦੇ ਲਓ। ਤੇ ਬਾਕੀ ਕੀ ਮਿਕਸ ਕਰਕੇ ਮਸਾਲੇ ਤੇ ਫਿਰ ਮਿਕਸ ਕਰਦੇ ਹਨਾ। ਮਸਾਲੇ ਪੀਸ ਕੇ ਹੋ ਚੁੱਕੇ ਨੇ ਤਿਆਰ। ਅਜਵਾਇਣ ਦੀ ਇੱਕ ਕੌਲੀ ਲੈ ਲਈ ਆਪਾਂ, ਇਹਨੂੰ ਲਿਆ ਚੰਗੀ ਤਰ੍ਹਾਂ ਪੀਸ ਤੇ ਪਾਈਆ ਦੇ ਵਿੱਚ ਪੈ ਗਈਆਂ ਜੇ ਵਿੱਚੇ ਕਾਲੀਆਂ ਮਿਰਚਾਂ, ਲੌਂਗ ਤੇ ਮੋਟੀ ਇਲਾਇਚੀ। ਅੱਧਾ ਕਿਲੋ ਦੇ ਕਰੀਬ ਇਹਦੇ ਵਿੱਚ ਪੈ ਗਿਆ ਜੇ ਲੂਣ। ਇਹਦੇ ਵਿੱਚ ਸੇਂਧਾ ਨਮਕ, ਟਾਟਾ ਨਮਕ ਤੇ ਕਾਲਾ ਲੂਣ ਤੇ ਨਾਲ ਹੈਗੀ ਦੇਗੀ ਮਿਰਚ। ਚਾਰ ਕਿਲੋ ਨਿੰਬੂ ਆ, ਕੁਝ ਵਿੱਚੋਂ ਨਿੰਬੂ ਆਪਾਂ ਕੱਢ ਦਿੱਤੇ, ਜਿੰਨੀ ਜ਼ਰੂਰਤ ਸੀ ਓਨੇ ਨਿੰਬੂ ਆਪਾਂ ਲਏ ਰੱਖ। ਤੇ ਨਾਲ ਇਹਦੇ ਵਿੱਚ ਜਿਹੜੀਆਂ ਮਿਰਚਾਂ ਇਹਨਾਂ ਦੇ ਵਿੱਚ ਸੁਰਾਖ ਕਰ ਲਏ ਆ ਤੇ ਮੋਇਸਚਰ ਬਿਲਕੁਲ ਨਹੀਂ ਇਹਦੇ ਵਿੱਚ ਹੋਣਾ ਚਾਹੀਦਾ, ਐਨ ਸਲਾਬ ਨਹੀਂ ਹੋਣੀ ਚਾਹੀਦੀ ਤੇ ਪਰਫੈਕਟ ਜਿਹੜਾ ਅਚਾਰ ਆਪਣਾ ਰੈਡੀ ਹੋਊਗਾ। ਤੇ ਮਸਾਲੇ ਆਪਾਂ ਜਿਹੜੇ ਹੁਣ ਇਸ ਤਰ੍ਹਾਂ ਇਹਦੇ ਵਿੱਚ ਪਾ ਕੇ ਇਹਨੂੰ ਮਿਕਸ ਕਰ ਲੈਂਦੇ ਆ। ਅਚਾਰ ਜਿਹੜਾ ਜਿਹੜਾ ਮਸਾਲਿਆਂ ਦੇ ਨਾਲ ਹੀ ਵਧੀਆ ਲੱਗਦਾ ਆ। ਜੇ ਪਾਉਣਾ ਚਾਹੋ ਤਾਂ ਤੁਸੀਂ ਬਿਨਾਂ ਮਸਾਲਿਆਂ ਤੋਂ ਵੀ ਇਕੱਲੀ ਹਲਦੀ ਤੇ ਲੂਣ ਜਿਹੜਾ ਪਾ ਕੇ ਅਚਾਰ ਤਾਂ ਵੀ ਤਿਆਰ ਬੜਾ ਵਧੀਆ ਹੋ ਜਾਂਦਾ ਆ। ਤੇ ਇਹਦੇ ਵਿੱਚ ਤੇਲ ਦੀ ਆਪਾਂ ਥੋੜ੍ਹੀ ਵੀ ਮਾਤਰਾ ਨਹੀਂ ਪਾਉਣੀ, ਬਿਨਾਂ ਤੇਲ ਤੋਂ ਜਿਹੜਾ ਅਚਾਰ ਆ ਉਹ ਤਿਆਰ ਕਰਨਾ ਆ। ਸੈਲਫ ਲਾਈਫ ਜਿਹੜੀ ਇਹਦੀ ਵੱਧ ਜੇ, ਉਹਦੇ ਵਾਸਤੇ ਆਪਾਂ ਜਿਹੜਾ ਇਹਦੇ ਵਿੱਚ ਪਾਵਾਂਗੇ ਵਿਨੀਗਰ। ਉਹਦੇ ਨਾਲ ਜਿਹੜਾ ਅਚਾਰ ਆ ਖਰਾਬ ਨਹੀਂ ਹੁੰਦਾ। ਲਗਭਗ ਇਹਦੇ ਵਿੱਚ ਆਪਾਂ ਅੱਧੀ ਕੌਲੀ ਦੇ ਕਰੀਬ ਪਾ ਚੁੱਕੇ ਆ ਵਿਨੀਗਰ। ਮਿਰਚਾਂ ਵੀ ਜਿਹੜੀਆਂ ਨਾਲ ਹੀ ਮਿਕਸ ਕਰ ਦੇਣੀਆਂ ਇਹਦੇ। ਬਰਤਨ ਥੋੜਾ ਛੋਟਾ ਹੈ, ਇਹਨੂੰ ਹੁਣ ਕਰਾਂਗੇ ਆਪਾਂ ਮਿਕਸ। ਇਹਦੇ ਵਿੱਚ ਆਪਾਂ ਹਲਦੀ ਜਿਹੜੀ ਉਹ ਵੀ ਨਹੀਂ ਗੀ ਪਾਉਣੀ ਹੈਗੀ, ਬਿਨਾਂ ਹਲਦੀ ਤੋਂ ਅਚਾਰ ਬਣਾਉਣਾ ਹੈ, ਕਿਉਂਕਿ ਹਲਦੀ ਵਾਲਾ ਅਚਾਰ ਸਾਡੇ ਕੋਲ ਪਹਿਲਾਂ ਵੀ ਹੈਗਾ ਆ ਤੇ ਇਹ ਜਿਹੜਾ ਆ ਬਿਨਾਂ ਹਲਦੀ ਤੋਂ ਅਚਾਰ ਆਪਾਂ ਬਣਾਉਣਾ ਆ। ਇੰਨੇ ਸਮਾਨ ਦੇ ਨਾਲ ਹੀ ਅਚਾਰ ਬਹੁਤ ਵਧੀਆ ਤਿਆਰ ਹੋ ਜਾਣਾ ਵਾ। ਕੋਈ ਇਹਦੇ ਵਿੱਚ ਤੇਲ ਪਾਉਣ ਦੀ ਜ਼ਰੂਰਤ ਨਹੀਂ, ਕੋਈ ਹੋਰ ਚੀਜ਼ ਪਾਉਣ ਦੀ ਜ਼ਰੂਰਤ ਬਿਲਕੁਲ ਵੀ ਨਹੀਂ ਹੈਗੀ। ਜਿੰਨੇ ਮਸਾਲੇ ਪਾਏ ਆ ਇਹਨਾਂ ਤੋਂ ਹੀ ਆਪਾਂ ਅਚਾਰ ਨੂੰ ਚਾਰ ਤੋਂ ਪੰਜ ਮਹੀਨੇ ਜਿੰਨਾ ਵੀ ਆਰਾਮ ਨਾਲ ਖਾ ਸਕਦੇ ਆ, ਕੋਈ ਖਰਾਬ ਹੋਣ ਦੀ ਦਿੱਕਤ ਨਹੀਂ ਹੈਗੀ। ਤੇ ਸਾਦਾ ਤੇ ਸੌਖਾ ਜਿਹਾ ਤਰੀਕਾ ਆ, ਆਪੋ ਆਪਣੇ ਘਰ ਵਿੱਚ ਬਣਾ ਕੇ ਤੁਸੀਂ ਇਸੇ ਤਰ੍ਹਾਂ ਰੈਡੀ ਕਰ ਸਕਦੇ ਹੋ। ਹਾਂਜੀ, ਫਿਰ ਵੀ ਕਿਸੇ ਭੈਣ ਭਰਾ ਨੇ ਕਮੈਂਟ ਕਰਕੇ ਪੁੱਛਣਾ ਹੋਵੇ ਤੇ ਪੁੱਛ ਸਕਦੇ ਹੋ। ਤੇ ਆਪਾਂ ਆਪਣੇ ਵੱਲੋਂ ਜਿਹੜਾ ਪੂਰੇ ਤਰੀਕੇ ਦੇ ਨਾਲ ਤੁਹਾਨੂੰ ਦੱਸ ਦਿੱਤਾ ਆ ਕਿ ਅਚਾਰ ਸਾਦੇ ਜਿਹੇ ਢੰਗ ਨਾਲ ਹੋ ਚੁੱਕਾ ਹੈ ਤਿਆਰ। ਤੇ ਹੋਰ ਬਾਕੀ ਦੇ ਛੋਟੇ ਛੋਟੇ ਮੋਟੇ ਜਿਹੜੇ ਕੁਐਸਚਨ ਆ ਉਹ ਮੈਂ ਰਿਪਲਾਈ ਦੇ ਜ਼ਰੀਏ ਤੁਹਾਨੂੰ ਜਵਾਬ ਦਿੰਦੀ ਰਹੂੰਗੀ। ਤੁਸੀਂ ਉਸ ਹਿਸਾਬ ਦੇ ਨਾਲ ਆਪਣਾ ਵੀ ਦੇਖ ਲਿਓ। ਜਿਹੜਾ ਵੀ ਆਪਣਾ ਸੀਰੀਜ਼ ਚੱਲ ਰਹੀ ਆ ਨਾ ਮਿਲਟਸ ਦੇ ਉੱਪਰ, ਉਹਦਾ ਚੱਕਰ ਦੇ ਵਿੱਚ ਮੈਂ ਕੋਈ ਵੀ ਹੋਰ ਵੀਡੀਓ ਇਸੇ ਕਰਕੇ ਪਾ ਨਹੀਂ ਰਹੀ। ਤੇ ਜਿਹੜੇ ਭੈਣ ਭਰਾ ਨਵੇਂ ਕਮੈਂਟ ਕਰਦੇ, ਮੈਂ ਫਿਰ ਤੋਂ ਕਹਿੰਦੀ ਹਾਂ ਕਿ ਤੁਸੀਂ ਪਿਛਲੀਆਂ ਵੀਡੀਓ ਦੇਖੋ, ਉਹਨਾਂ ਦੇ ਵਿੱਚ ਆਪਾਂ ਦੱਸਿਆ ਹੋਇਆ ਆ ਕਿ ਕੀ ਖਾਣਾ ਤੇ ਕੀ ਨਹੀਂ ਖਾਣਾ, ਹਨਾ। ਰੂਟੀਨ ਵਾਈਜ਼ ਤੇ ਜ਼ਿਆਦਾ ਕੁਝ ਮਨਾ ਨਹੀਂ ਕੀਤਾ, ਜਿੰਨੀਆਂ ਕੁ ਚੀਜ਼ਾਂ ਮਨਾ ਕੀਤੀਆਂ ਓਨੇ ਤੇ ਆਪਾਂ ਪਹਿਰਾ ਦੇ ਲਈਏ ਤੇ ਸਾਰਾ ਕੁਛ ਸੋਨੇ ਤੇ ਸੁਹਾਗਾ ਹੀ ਆ।